ਨਾਜ਼ਰਾਨੇ ਰੂਏ ਗੁਰ ਗੋਬਿੰਦ ਸਿੰਘ, ਮਸਤ ਹੱਕ ਦਰ ਕੂਏ ਗੁਰ ਗੋਬਿੰਦ ਸਿੰਘ। ਖਾਕ ਬੋਸੇ ਪਾਏ ਗੁਰ ਗੋਬਿੰਦ ਸਿੰਘ, ਮੁਖ ਵਲ ਅਜ ਆਲਾਏ ਗੁਰ ਗੋਬਿੰਦ ਸਿੰਘ। ਕਾਦਰੇ ਹਰ ਕਾਰ ਗੁਰ ਗੋਬਿੰਦ ਸਿੰਘ, ਵੇ ਕਸਾਂ ਰਾਹ ਯਾਰ ਗੁਰ ਗੋਬਿੰਦ ਸਿੰਘ। ਸਾਜਦੋ ਮਕਸੂਦ ਗੁਰ ਗੋਬਿੰਦ ਸਿੰਘ, ਜ਼ੁਮਲਾ ਫੈਜੋ ਜੂਦ ਗੁਰ ਗੋਬਿੰਦ ਸਿੰਘ। ਸਰਵਰਾਂ ਰਾ ਤਾਜ ਗੁਰ ਗੋਬਿੰਦ ਸਿੰਘ, ਵਰਤਰੀ ਮੇਰਾਜ ਗੁਰ ਗੋਬਿੰਦ ਸਿੰਘ। ਅਸ਼ਰ ਕੁਦਸੀ ਰਾਮ ਗੁਰ ਗੋਬਿੰਦ ਸਿੰਘ, ਵਾਸਫੇ ਅਕਰਾਮ ਗੁਰ ਗੋਬਿੰਦ ਸਿੰਘ। ਓਮ ਕੁਦਸ ਬੱਕਾਰ ਗੁਰ ਗੋਬਿੰਦ ਸਿੰਘ, ਗਾਸ਼ੀਆ ਵਰਦਾਰ ਗੁਰ ਗੋਬਿੰਦ ਸਿੰਘ। ਕਦਰ ਕੁਦਰਤ ਪੇਸ਼ ਗੁਰ ਗੋਬਿੰਦ ਸਿੰਘ, ਇਨ ਕੀ ਯਾਦ ਅੰਦੇਸ਼ ਗੁਰ ਗੋਬਿੰਦ ਸਿੰਘ। ਤੇ ਆ ਉਲਵੀ ਖਾਕ ਗੁਰ ਗੋਬਿੰਦ ਸਿੰਘ, ਚਾਕਰੇ ਚਾਲਾਕ ਗੁਰ ਗੋਬਿੰਦ ਸਿੰਘ। ਤਖਤ ਵਾਲਾ ਜ਼ੇਰ ਗੁਰ ਗੋਬਿੰਦ ਸਿੰਘ, ਲਾ ਮਕਾਨੇ ਸੈਰ ਗੁਰ ਗੋਬਿੰਦ ਸਿੰਘ।
ਬਦਤਰ ਬਰਤਰ ਅਜ ਹਰ ਕਦਰ ਗੁਰ ਗੋਬਿੰਦ ਸਿੰਘ, ਯਾ ਵੇਦਾਨੀ ਸਦਰ ਗੁਰ ਗੋਬਿੰਦ ਸਿੰਘ। ਆਲਮੇ ਰੋਸ਼ਨ ਜ਼ੇ ਗੁਰ ਗੋਬਿੰਦ ਸਿੰਘ, ਯਾਨੇ ਦਿਲ ਗੁਲਸ਼ਨ ਜ਼ੇ ਗੁਰ ਗੋਬਿੰਦ ਸਿੰਘ। ਰੋਜ਼ ਅਫਜ਼ੂ ਜਾਹੇ ਗੁਰ ਗੋਬਿੰਦ ਸਿੰਘ, ਜ਼ੇਬ ਤਖਤੋ ਗਹਾ ਗੁਰ ਗੋਬਿੰਦ ਸਿੰਘ। ਮੁਰਸ਼ਿਦੁਲ ਦਾਰੈਨ ਗੁਰ ਗੋਬਿੰਦ ਸਿੰਘ, ਬੀਨ ਸ਼ੇ ਹਰ ਐਨ ਗੁਰ ਗੋਬਿੰਦ ਸਿੰਘ। ਜ਼ੁਮਲਾ ਦਰ ਫਰਮਾਨ ਗੁਰ ਗੋਬਿੰਦ ਸਿੰਘ, ਵਰਤਰ ਆਮਦ ਸ਼ਾਨ ਗੁਰ ਗੋਬਿੰਦ ਸਿੰਘ। ਹਰ ਦੋ ਆਲਮ ਖੈਲ ਗੁਰ ਗੋਬਿੰਦ ਸਿੰਘ, ਜ਼ੁਮਲਾ ਅੰਦਰ ਜ਼ੈਲ ਗੁਰ ਗੋਬਿੰਦ ਸਿੰਘ। ਵਾਗਿਬੋ ਵਹਾਬ ਗੁਰ ਗੋਬਿੰਦ ਸਿੰਘ, ਫਾਤਿਹ ਹਰ ਬਾਬ ਗੁਰ ਗੋਬਿੰਦ ਸਿੰਘ। ਸ਼ਾਮਲੁਲ ਅਸ਼ਫਾਕ ਗੁਰ ਗੋਬਿੰਦ ਸਿੰਘ, ਕਾਮਲੁਲ ਅਖਲਾਕ ਗੁਰ ਗੋਬਿੰਦ ਸਿੰਘ। ਰੂਹ ਹਰ ਦਰ ਜਿਸਮ ਗੁਰ ਗੋਬਿੰਦ ਸਿੰਘ, ਨੂਰ ਦਰ ਹਰ ਚਸ਼ਮ ਗੁਰ ਗੋਬਿੰਦ ਸਿੰਘ। ਜ਼ੁਮਲਾ ਰੋਜ਼ੀ ਖਾਰ ਗੁਰ ਗੋਬਿੰਦ ਸਿੰਘ, ਫੈਜ਼ ਹਕਮ ਤਾਰ ਗੁਰ ਗੋਬਿੰਦ ਸਿੰਘ।
ਵਿਸ਼ਤੋ ਹਫਤ ਗਦਾਏ ਗੁਰ ਗੋਬਿੰਦ ਸਿੰਘ, ਹਫਤ ਹਮ ਸ਼ੈਦਾਏ ਗੁਰ ਗੋਬਿੰਦ ਸਿੰਘ। ਖਾਕ ਰੋਵ ਸ਼ਰਾਏ ਗੁਰ ਗੋਬਿੰਦ ਸਿੰਘ, ਖੁਮਸ ਬਸਫ ਪੈਰਾਏ ਗੁਰ ਗੋਬਿੰਦ ਸਿੰਘ। ਬਰਦੋ ਆਲਮ ਦਸ਼ਸ਼ ਗੁਰ ਗੋਬਿੰਦ ਸਿੰਘ, ਜੁਮਲਾ ਉਲਵੀ ਪਸ਼ਤ ਗੁਰ ਗੋਬਿੰਦ ਸਿੰਘ। ਲਾਲ ਸਗ ਗੁਲਾਮ ਗੁਰ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰ ਗੋਬਿੰਦ ਸਿੰਘ। ਕਮਤਰੀ ਜੇ ਸ਼ਗਾਨ ਗੁਰ ਗੋਬਿੰਦ ਸਿੰਘ, ਰੇਜ਼ਾ ਚੀਨੇ ਖਾਨ ਗੁਰ ਗੋਬਿੰਦ ਸਿੰਘ। ਬਾਦ ਜਾਨਸ਼ ਫਿਦਾਏ ਗੁਰ ਗੋਬਿੰਦ ਸਿੰਘ, ਫਰਕ ਓ ਬਰ ਪਾਏ ਗੁਰ ਗੋਬਿੰਦ ਸਿੰਘ। ਕਮਤਰੀ ਜੇ ਸ਼ਗਾਨ ਗੁਰ ਗੋਬਿੰਦ ਸਿੰਘ, ਰੇਜਾ ਚੀਨੇ ਖਾਨ ਗੁਰ ਗੋਬਿੰਦ ਸਿੰਘ। ਬਾਦ ਜਾਨਸ਼ ਫਿਦਾਏ ਗੁਰ ਗੋਬਿੰਦ ਸਿੰਘ, ਫਰਕ ਓ ਬਰ ਪਾਏ ਗੁਰ ਗੋਬਿੰਦ ਸਿੰਘ। ਸ਼ਾਹੀ ਸ਼ਾਹਿਨ ਸ਼ਾਹ ਗੁਰ ਗੋਬਿੰਦ ਸਿੰਘ, ਬਰਦੋ ਆਲਮ ਸ਼ਾਹ ਗੁਰ ਗੋਬਿੰਦ ਸਿੰਘ।